ਕਰਾਂ ਸ਼ੁਰੂ? ਦੋਸਤੋ, ਕੱਲ੍ਹ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਸਭਰਾ ਵਿੱਚ ਦਰਿਆ ਦੇ ਕੰਢੇ ਤੇ ਕੁਝ ਲੋਕਾਂ ਨੇ, ਜਿਹੜੇ ਬਜ਼ਿੱਦ ਸਨ ਵਪਾਰੀ ਲੋਕ, ਰੇਤਾ ਦੀ ਖੱਡ ਲਾਉਣਾ ਚਾਹੁੰਦੇ ਸਨ, ਉਹਨੂੰ ਰੋਕਣ ਵਾਸਤੇ ਕਈ ਦਿਨ ਤੋਂ ਸਾਡੀਆਂ ਕਿਸਾਨ ਯੂਨੀਅਨ ਦੇ ਲੋਕ ਉੱਥੇ ਬੈਠੇ ਸਨ। ਕੱਲ੍ਹ ਕਈ ਥਾਣਿਆਂ ਦੀ ਪੁਲਿਸ ਨੇ ਇਕੱਠੇ ਹੋ ਕੇ ਆਣ ਕੇ ਉੱਥੇ ਲੋਕਾਂ ਦੀ ਕੁੱਟਮਾਰ ਵੀ ਕੀਤੀ, ਧਰਨੇ ਨੂੰ ਚੁਕਾਇਆ ਔਰ ਧਰਨੇ ਤੇ ਬੈਠੇ ਲੋਕਾਂ ਨੂੰ ਚੁੱਕ ਕੇ ਲੈ ਗਈ ਪੁਲਿਸ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਸਾਡੇ ਹਲਕੇ ਦੇ ਵਿੱਚ ਤਮਾਮ ਲੋਕ ਨਸ਼ਾ ਵੇਚਦੇ ਆ, ਨਸ਼ੇ ਦੇ ਕਾਰਨ ਬਹੁਤ ਸਾਰੇ ਲੋਕ ਮਰ ਗਏ ਨੇ। ਲੋਕਾਂ ਨੇ ਵਿਰਲਾਪ ਕੀਤਾ ਹੈ ਕਿ ਸਾਡੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਿਆ ਜਾਵੇ, ਕਦੇ ਪੁਲਿਸ ਨਹੀਂ ਆਈ। ਪਰ ਜਿਹੜੀ ਖੱਡ ਸਾਡੇ ਸਭਰਾ ਵਾਲਾ ਬੰਨ੍ਹ, ਜਿਹੜਾ ਪਹਿਲਾਂ ਵੀ ਹੜ੍ਹਾਂ ਵਿੱਚ ਟੁੱਟ ਗਿਆ ਸੀ, ਉਹ ਤੋਂ ਸਿਰਫ ਤੇ ਸਿਰਫ 2.5-3 ਕਿੱਲੇ ਦੂਰੀ ਤੇ ਹੈ ਔਰ ਉਹ ਖੱਡ ਨੇ ਸਿੱਧੀ ਮਾਰ ਸਾਡੇ ਬੰਨ੍ਹ ਨੂੰ ਕਰਨੀ ਹੈ। ਜਦੋਂ ਟਿੱਪਰ ਭਰ ਭਰ ਕੇ ਗਏ, ਉਹਨੇ ਦੁਬਾਰਾ ਬੰਨ੍ਹ ਟੁੱਟਣਾ ਹੈ। ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਹਾਲ ਤੱਕ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਇਸ ਖੱਡ ਨੂੰ ਲਵਾਉਣ ਵਾਸਤੇ ਪੁਲਿਸ ਐਕਸ਼ਨ 'ਚ ਕਿਵੇਂ ਆ ਗਈ? ਕਿਵੇਂ ਡੀਐਸਪੀ ਸਾਹਿਬ ਆ ਗਏ? ਕਿਵੇਂ ਐਸਡੀਐਮ ਸਾਹਿਬ ਆ ਗਏ? ਕਿਵੇਂ, ਇਹ ਕਿਹਦੀ ਆਗਿਆ ਨਾਲ ਆਏ? ਕਿਹਦੇ ਹੁਕਮਾਂ ਨਾਲ ਆਏ ਨੇ? ਕਿਹੜੇ ਲੋਕ ਨੇ? ਵਪਾਰੀ ਕਿਸਮ ਦੇ ਲੋਕ, ਉਹ ਤੇ ਲੁਧਿਆਣੇ ਤੋਂ ਚੱਲ ਕੇ ਆਏ ਨੇ। ਉਹਨਾਂ ਨੇ ਸਾਡਾ ਇਲਾਕਾ ਬਰਬਾਦ ਕਰਕੇ ਚੱਲ ਜਾਣਾ। ਔਰ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਕਦਾਚਿਤ ਇਹ ਬਰਦਾਸ਼ਤ ਨਹੀਂ ਕਰੇਗੀ। ਮੈਂ ਪੁਲਿਸ ਨੂੰ ਤਾੜਨਾ ਕਰਨਾ ਚਾਹੁੰਦਾ ਕਿ ਜਿਹੜੇ ਬੰਦੇ ਕੱਲ੍ਹ ਸਭਰਾ ਦੇ ਚੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ ਤੇ ਖੱਡ ਵਾਲਿਆਂ ਦਾ ਸਾਜੋ ਸਮਾਨ ਚੁੱਕ ਕੇ ਪਾਸੇ ਸੁੱਟਿਆ ਜਾਵੇ। ਕਿਸੇ ਕੀਮਤ ਤੇ ਇੱਥੇ ਖੱਡ ਨਹੀਂ ਲੱਗੇਗੀ। ਔਰ ਮੈਨੂੰ ਜੇ ਲੋੜ ਪਈ, ਮੈਂ ਖੁਦ ਜਾ ਕੇ ਧਰਨੇ ਤੇ ਬੈਠਾਂਗਾ, ਸਾਡੇ ਕਾਂਗਰਸ ਪਾਰਟੀ ਦੇ ਵਰਕਰ ਬੈਠਣਗੇ ਔਰ ਉਹ ਲੋਕ ਬੈਠਣਗੇ ਜਿਹੜੇ ਬੰਨ੍ਹ ਨੂੰ ਬਚਾਉਣ ਵਾਸਤੇ ਵਿਚਾਰੇ ਦਿਨ ਤੋਂ ਰਾਤ ਉਦੋਂ ਮਿਹਨਤ ਕਰਦੇ ਰਹੇ ਨੇ। ਮੈਂ ਤਾਂ ਯਾਰ ਬਾਬਾ ਜੀ ਦਾ ਧੰਨਵਾਦੀ ਹਾਂ, ਬਾਬਾ ਸੁੱਖਾ ਸਿੰਘ ਜੀ ਦਾ, ਰਾਣਾ ਗੁਰਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਬੰਨ੍ਹ ਨੂੰ, ਪਾੜ ਨੂੰ ਪੂਰਨ ਵਾਸਤੇ ਕਰੋੜਾਂ ਰੁਪਈਏ ਲਾਏ। ਔਰ ਉਸ ਵੇਲੇ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਜਸਬੀਰ ਸਿੰਘ ਡਿੰਪਾ ਨੇ 60-65 ਲੱਖ ਰੁਪਈਆ ਦਿੱਤਾ, ਜਿਹਦੇ ਕਰਕੇ ਅੱਜ ਬੰਨ੍ਹ ਦੇ ਨਾਲ ਕੁਝ ਪੱਥਰ ਲੱਗਾ ਹੈ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਕੀ ਕੀਤਾ ਹੈ? ਕੱਲ੍ਹ ਨੂੰ ਫੇਰ ਪਾਣੀ ਆ ਸਕਦਾ ਹੈ, ਫੇਰ ਹੜ੍ਹ ਆ ਸਕਦੇ ਨੇ, ਉਹਨੂੰ ਰੋਕਣ ਦਾ ਪ੍ਰਬੰਧ ਕੀ ਕੀਤਾ ਹੈ? ਸੋ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਬਜਾਏ ਬੰਨ੍ਹ ਨੂੰ ਹੋਰ ਕਮਜ਼ੋਰ ਕਰਨ ਵਾਸਤੇ ਆਪਾਂ ਉੱਥੇ ਖੱਡਾਂ ਲਵਾ ਰਹੇ ਹਾਂ ਔਰ ਵਪਾਰੀਆਂ ਦੀ ਮਦਦ ਕਰਨਾ ਚਾਹੁੰਦੇ ਹਾਂ। ਅਸੀਂ ਤਾਂ ਕਹਿੰਦੇ ਰੇਤਾ ਦਾ ਵਪਾਰ ਨਹੀਂ ਹੋਣ ਦੇਣਾ, ਤੇ ਅੱਜ ਵਪਾਰੀ ਸਾਡੇ ਲੋਕਾਂ ਦੀ ਜਾਨ ਮਾਲ ਦੀ ਕੀਮਤ ਤੇ ਜੇਬਾਂ ਭਰਨਾ ਚਾਹੁੰਦੇ ਆ। ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਮੈਂ ਸਰਕਾਰ ਨੂੰ ਤਾੜਨਾ ਕਰਦਾ, ਖੱਡ ਤੁਰੰਤ ਬੰਦ ਕੀਤੀ ਜਾਵੇ ਤੇ ਲੋਕ ਜਿਹੜੇ ਫੜੇ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਮੈਂ ਇਸ ਲੋਕਾਂ ਦੇ ਸੰਘਰਸ਼ ਦੇ ਨਾਲ ਹੈ, ਕਿਸਾਨ ਯੂਨੀਅਨ ਸੰਘਰਸ਼ ਦੇ ਨਾਲ ਹੈ। ਸਾਰੀ ਸੰਗਤ ਨੂੰ ਕਹਾਂਗਾ ਕਿ ਤਗੜੇ ਹੋ ਕੇ ਇਸ ਖੱਡ ਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ।